ਝੋਨਾ ਲਾਉਣ ਤੋਂ ਪਹਿਲਾਂ ਵੀ ਤੇ ਝੋਨਾ ਲਾਉਣ ਤੋਂ ਬਾਅਦ ਵੀ ਕਿਸਾਨ ਭਰਾਵਾਂ ਦੇ ਖਾਦਾਂ ਦੇ ਬਾਰੇ ਵੀ ਸਵਾਲ ਆ, ਤੇ ਝੋਨੇ ਦੇ ਵਿੱਚ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ, ਕਿਤੇ ਝੋਨਾ ਜ਼ਿਆਦਾ ਡੂੰਘਾਈ ਦੇ ਵਿੱਚ ਲੱਗ ਜਾਂਦਾ, ਤਿੰਨ ਚਾਰ ਇੰਚ ਤੇ ਲੱਗ ਜਾਂਦਾ, ਉੱਥੇ ਝੋਨਾ ਉੱਪਰੋਂ ਤਣੇ ਵੀ ਕੱਢਣੇ ਸਟਾਰਟ ਕਰ ਲੈਂਦਾ, ਜਾਂ ਥੱਲੇ ਮੂਸਲੀ ਜਿਹੀ ਬਣ ਜਾਂਦੀ ਹੈ, ਜਾਂ ਪਾਣੀ ਜ਼ਿਆਦਾ ਖੜ੍ਹਨ ਲੱਗ ਜਾਂਦਾ, ਝੋਨਾ ਚੱਲਦਾ ਨਹੀਂ ਹੈਗਾ, ਤੇ ਕਾਫੀ ਜਿਹੜੀਆਂ ਪ੍ਰੋਬਲਮਾਂ ਝੋਨੇ ਦੇ ਵਿੱਚ ਆਉਂਦੀਆਂ ਨੇ। ਤੇ ਹੁਣ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਨੇ ਕਿਸਾਨਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਵੀ ਝੋਨੇ ਦੇ ਵਿੱਚ ਜਿਹੜੀ ਯੂਰਿਆ ਪਹਿਲਾਂ ਪਾਉਣ ਦਾ ਕਿੰਨਾ ਕੁ ਜ਼ਿਆਦਾ ਬੈਨੀਫਿਟ ਹੈਗਾ ਜਾਂ ਨਾ। ਆਪਾਂ ਨੇ ਯੂਰਿਆ ਜਿਹੜੀ ਪਹਿਲਾਂ ਨਹੀਂ ਪਾਈ, ਕੋਈ ਖਾਦ ਅੱਗੇ ਨਹੀਂ ਪਾਈ ਹੈਗੀ। ਪੀ ਆਰ ਇੱਕ ਸੌ ਅਠਾਰਾਂ ਜਿਹੜੀ ਇਹ ਕਿਸਮ ਹੈ, ਅੱਜ ਗਿਆਰਾਂ ਬਾਰਾਂ ਦਿਨਾਂ ਦੇ ਲਗਭਗ ਜਿਹੜੀ ਇਹ ਕਿਸਮ ਹੋ ਗਈ ਆ। ਅਗਲੇ ਐਤਵਾਰ ਨੂੰ ਪੰਦਰਾਂ ਦਿਨਾਂ ਦੀ ਹੋ ਜੂ ਲਗਭਗ। ਅੱਜ ਵੀਰਵਾਰ ਆ, ਅੱਜ ਬਾਰਾਂ ਤੇਰਾਂ ਦਿਨਾਂ ਦੀ ਝੋਨੇ ਦੀ ਕਿਸਮ ਹੋ ਗਈ, ਕਿਉਂਕਿ ਦਸ ਗਿਆਰਾਂ ਦਿਨਾਂ ਤੇ ਆ ਕੇ ਇਹਦੇ ਵਿੱਚ ਜਿਹੜੀ ਆਪਣੀ ਯੂਰੀਆ ਦਿੱਤੀ ਹੈ, ਕੋਈ ਇਹਦੇ ਵਿੱਚ ਹਲੇ ਤੱਕ ਜਿਹੜੀ ਥੱਲੇ ਯੂਰੀਆ ਜਾਂ ਕੋਈ ਹੋਰ ਸਮਾਨ ਨਹੀਂ ਪਾਇਆ ਜਿਹੜਾ ਅੱਗੇ ਪਾਇਆ ਜਾਵੇ। ਹੁਣ ਵਿੱਚ ਕਿਸਾਨ ਭਰਾਵਾਂ ਨੇ ਪਹਿਲੇ ਯੂਰੀਆ ਦੋ ਦੋ ਗੱਟੇ ਪਾਤੇ। ਪਹਿਲੀ ਗੱਲ ਤਾਂ ਬਈ ਜਿਹੜੀ ਆਪਾਂ ਯੂਰੀਆ ਦੇਣੀ ਹੈ ਨਾ, ਘੱਟੋ ਘੱਟ ਦਸ ਕੁ ਦਿਨ ਦਾ ਝੋ ਅੱਠ ਦਸ ਦਿਨ ਦਾ ਝੋਨਾ ਹੋਵੇ, ਇੱਕ ਇੱਕ ਦੋ ਦੋ ਡਾਲ ਬਣਾਏ ਹੋਣ ਤੇ ਪਾਣੀ ਵੀ ਸੀਮਤ ਹੋਵੇ ਜਦੋਂ ਆਪਾਂ ਨੇ ਯੂਰੀਆ ਦੇਣੀ ਹੈ। ਜੇ ਤੁਹਾਨੂੰ ਲੱਗਦਾ ਵੀ ਪਹਿਲੀ ਯੂਰੀਆ ਦੇ ਨਾਲ ਆਪਾਂ ਮਨ ਨਹੀਂ ਖੜਦਾ, ਤਾਂ ਕਾਰਬਨਡਾਈਜ਼ਮ ਲਾ ਸਕਦੇ ਤੁਸੀਂ, ਜਿਹਨੂੰ ਆਪਾਂ ਬਾਰਾਂ ਤਰੇਹਠ ਦੇ ਨਾਮ ਨਾਲ ਹੀ ਜਾਣਦੇ ਹਾਂ। ਕਾਰਬਨਡਾਈਜ਼ਮ ਤੇ ਮੈਨਕੋਜ਼ਬ ਹੁੰਦਾ ਉਹਦੇ ਵਿੱਚ, ਅੱਧਾ ਕਿੱਲੋ ਕਿੱਲੇ ਦਾ ਲਾ ਸਕਦੇ, ਉਹਦੇ ਨਾਲ ਜਿਹੜੀ ਜੜ ਚਿੱਟੀ ਜਮ੍ਹਾਂ ਸਾਫ਼ ਹੁੰਦੀ ਹੈ। ਜਦੋਂ ਤੁਹਾਡਾ ਝੋਨਾ ਬਾਰਾਂ ਪੰਦਰਾਂ ਦਿਨਾਂ ਦਾ ਹੋ ਗਿਆ ਬਈ, ਜ਼ਿੰਕ ਵਗੈਰਾ ਉਦੋਂ ਲਾਓ ਤੁਸੀਂ। ਹੁਣ ਦੇਖੋ, ਇੱਕ ਚੀਜ਼ ਦਾ ਆਪਾਂ ਨੂੰ ਸਾਫ਼-ਸਾਫ਼ ਪਤਾ ਹੈਗਾ ਵੀ ਜਿਹੜੀ ਚੀਜ਼ ਆਪਾਂ ਨੇ ਵਰਤ ਲਈ ਉਹ ਅੱਠ ਦਸ ਘੰਟੇ ਦੇ ਵਿੱਚ ਕੰਮ ਕਰਦੀ ਹੈ। ਕੀ ਉਸ ਚੀਜ਼ ਨੂੰ ਆਪਾਂ ਪਹਿਲਾਂ ਸੁੱਕੇ ਕੱਦ ਸੁੱਕੀ ਜ਼ਮੀਨ ਦੇ ਵਿੱਚ ਜਾਂ ਕੱਦੂ ਦੇ ਵਿੱਚ ਪਾ ਕੇ ਕੀ ਆਪਾਂ ਉਹਦੇ ਨਾਲ ਕੋਈ ਬਾਹਲਾ ਪ੍ਰੋਪਰ ਝਾੜ ਲਵਾਂਗੇ? ਹੁਣ ਆਪਣੇ ਕਿਸਾਨ ਭਰਾ ਕਹਿੰਦੇ ਬਾਈ ਸਾਡੇ ਜ਼ਿੰਕ ਦੀ ਕਮੀ ਨਹੀਂ, ਸਾਡੇ ਪੋਟਾਸ਼ ਦੀ ਕਮੀ ਨਹੀਂ ਹੈਗੀ, ਪਰ ਸਾਡੇ ਝਾੜ ਨਹੀਂ ਵੱਧਦਾ ਹੈਗਾ, ਸਾਡੇ ਫੋਕ ਬਾਹਲੀ ਆਉਂਦੀ ਹੈ। ਕਿਉਂਕਿ ਬਈ ਦੇਖੋ, ਜਦੋਂ ਤੁਹਾਡੀ ਜ਼ਮੀਨ ਦੇ ਵਿੱਚ ਡੀ ਏ ਪੀ ਤੱਤ ਪਿਆ, ਚਾਹੇ ਪੋਟਾਸ਼ ਤੱਤ ਪਿਆ, ਚਾਹੇ ਜ਼ਿੰਕ ਤੱਤ ਪਿਆ, ਜਦੋਂ ਉੱਥੇ ਯੂਰੀਆ ਜ਼ਿਆਦਾ ਜਾਣ ਲੱਗ ਗਈ, ਉਹ ਜਿਹੜੇ ਤੱਤ ਆ ਉਹਨਾਂ ਦੀ ਕਮੀ ਆਟੋਮੈਟਿਕਲੀ ਆਉਣ ਲੱਗ ਜਾਂਦੀ, ਫਟਣ ਲੱਗ ਜਾਂਦੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਦਾਲ ਦੇ ਵਿੱਚ ਨੂਣ ਜਾਂ ਮਿਰਚ ਜ਼ਿਆਦਾ ਹੁੰਦਾ, ਉਹਦਾ ਕਰੰਟ ਘਟਾਉਣ ਦੇ ਲਈ ਆਪਾਂ ਘਿਓ ਪਾਉਂਦੇ ਹਾਂ। ਇਹੀ ਕੰਮ ਇੱਥੇ ਹੈ ਵੀ ਆਪਾਂ ਜਦ ਫਿਰ ਯੂਰੀਆ ਘਟਾ ਲਈਏ। ਹੁਣ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਘਾਟ ਜ਼ਮੀਨਾਂ ਦੇ ਵਿੱਚ, ਪੀ ਐਚ ਲੈਵਲ ਵੀ ਡਾਊਨ ਹੋ ਰਿਹਾ ਜ਼ਮੀਨਾਂ ਦਾ, ਜਿਸ ਕਰਕੇ ਸਲਫਰ ਕੋਟਡ ਯੂਰੀਆ ਆਈ ਹੈ। ਜਿਹੜੀਆਂ ਜ਼ਮੀਨਾਂ ਦੇ ਵਿੱਚ ਪੀ ਐਚ ਲੈਵਲ ਦੀ ਕਮੀ ਹੈ, ਝੋਨੇ ਜਲਦੀ ਨਹੀਂ ਚੱਲਦੇ, ਉੱਥੇ ਸਲਫਰ ਵੀ ਜਿਹੜਾ ਜ਼ਰੂਰ ਦਿਓ। ਜਿੱਥੇ ਫੋਕ ਜ਼ਿਆਦਾ ਆਉਂਦੀ ਹੈ ਉੱਥੇ ਪੋਟਾਸ਼ ਤੱਤ ਨੂੰ ਲੈ ਕੇ ਜਾਓ।
ਪੰਦਰਾਂ ਵੀਹ ਦਿਨਾਂ 'ਤੇ ਵੀ ਤੁਸੀਂ ਸੱਠ ਪਰਸੈਂਟ ਵਾਲਾ ਪੋਟਾਸ਼ ਪਾ ਸਕਦੇ ਹੋ, ਐਮ ਓ ਪੀ ਕਹਿੰਦੇ ਜਿਹਨੂੰ ਆਪਾਂ, ਸਾਢੇ ਚੌਦਾਂ ਪਰਸੈਂਟ ਵਾਲਾ ਵੀ ਪਾ ਸਕਦੇ ਹੋ, ਜਾਂ ਤੁਸੀਂ ਪੰਜਾਹ ਪਰਸੈਂਟ ਵਾਲਾ ਪੋਟਾਸ਼ ਵੀ ਜਿਹੜਾ ਵਰਤ ਸਕਦੇ ਹੋ। ਸਾਢੇ ਚੌਦਾਂ ਪਰਸੈਂਟ ਵਾਲਾ ਬਿਆਸੀ ਕਿੱਲੋ ਪੈਂਦਾ, ਪੰਜਾਹ ਪਰਸੈਂਟ ਵਾਲਾ ਤੀਹ ਕਿੱਲੋ ਪੈਂਦਾ, ਸੱਠ ਪਰਸੈਂਟ ਵਾਲਾ ਤੁਸੀਂ ਨੇ ਜਿਹੜਾ ਵੀਹ ਕਿੱਲੋ ਪੋਟਾਸ਼ ਪਾਉਣਾ। ਅਤੇ ਜਿੰਕ ਜ਼ਰੂਰ ਪਾਓ। ਜਿੰਕ ਤੱਤ ਦੀ ਕਮੀ ਸਾਰੀਆਂ ਫਸਲਾਂ ਦੇ ਵਿੱਚ ਹੀ ਆਉਂਦੀ ਹੈ, ਮਨੁੱਖ ਦੇ ਵਿੱਚ ਵੀ ਆਉਂਦੀ ਹੈ। ਜਿਹੜੀ ਚੀਜ਼ ਸਾਹ ਲੈਂਦੀ ਹੈ, ਹਰ ਇੱਕ ਦੇ ਵਿੱਚ ਜਿਹੜੀ ਜਿੰਕ ਤੱਤ ਦੀ ਲੋੜ ਹੁੰਦੀ ਹੈ। ਜਿੱਥੇ ਝੋਨੇ ਬਾਈ ਜ਼ਿਆਦਾ ਡੂੰਘੇ ਲੱਗੇ ਆ, ਉਹ ਥੱਲੇ ਮੁਸਲੀ ਵੀ ਬਣਾਉਣਗੇ ਅਤੇ ਉੱਪਰੋਂ ਝੋਨੇ ਜਿਹੜੇ ਤਣੇ ਬਣਾਉਣੇ ਜਿਹੜੇ ਸਟਾਰਟ ਕਰਨਗੇ। ਅਤੇ ਹੁਣ ਹਰ ਰੋਜ਼ ਕਿਸਾਨਾਂ ਦੇ ਇਹੀ ਸਵਾਲ ਆਉਣਗੇ, ਬਾਈ ਅਸੀਂ ਕਿਹੜੀ ਖਾਦ ਖੁਰਾਕ ਪਾਈਏ? ਵੀ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਆਪਾਂ ਥੱਲੇ ਖਾਦ ਖੁਰਾਕ ਪਾ ਲੈਂਦੇ ਹਾਂ, ਮੈਨੂੰ ਉਹ ਤੋਂ ਕੋਈ ਬਾਹਲਾ ਬੈਨੀਫਿਟ ਹੈ। ਵੀ ਚਾਹੇ ਜਿੰਕ ਪਾ ਲਈ ਚਾਹੇ ਪੋਟਾਸ਼ ਪਾ ਲਈ, ਇਹ ਤਾਂ ਤੁਹਾਨੂੰ ਪਤਾ ਲੰਮੇ ਸਮੇਂ ਲਈ ਕੰਮ ਕਰਨਗੇ, ਤਿੰਨ ਤਿੰਨ ਚਾਰ ਚਾਰ ਮਹੀਨੇ ਤੱਕ ਜਿਹੜੇ ਇਹ ਕੰਮ ਕਰਨਗੇ। ਜਦੋਂ ਹੁਣ ਆਪਾਂ ਯੂਰੀਆ ਤੱਤ ਹੈ ਜਿਹੜਾ ਵੀ ਪਹਿਲਾਂ ਪਾਇਆ ਘੱਟ ਕੰਮ ਕਰਦਾ, ਕਿਉਂਕਿ ਇੱਕ ਖਾਦ ਦੀ ਛੇ ਛੇ ਮਹੀਨੇ ਤੱਕ ਲੋੜ ਹੁੰਦੀ ਹੈ। ਝੋਨੇ ਦੇ ਵਿੱਚ ਆਪਾਂ ਡੀ ਏ ਪੀ ਪਾਈ ਜਾਂਦੇ ਹਾਂ, ਮੈਨੂੰ ਨਹੀਂ ਲੱਗਦਾ ਵੀ ਡੀ ਏ ਪੀ ਬਾਹਲਾ ਕੋਈ ਕੰਮ ਕਰਦੀ ਹੋਊਗੀ, ਕਿਉਂਕਿ ਵੈਸੇ ਤਾਂ ਇਹ ਜੜ੍ਹਾਂ ਨੂੰ ਐਨਰਜੀ ਦਿੰਦੀ ਹੈ, ਐਨਰਜੀ ਦੇਣ ਜੋਗੀ ਤਾਂ ਆਪਣੀ ਡੀ ਏ ਪੀ ਆਪਣੀ ਜ਼ਮੀਨ ਦੇ ਵਿੱਚ ਪਈ ਹੁੰਦੀ ਹੈ। ਪਰ ਫਾਲਤੂ ਖਰਚਾ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਅਸੀਂ ਪੈਸੇ ਲਾਉਣੇ ਆ, ਡੀ ਏ ਪੀ ਦੇ ਖਰਚ ਦੇ ਵਿੱਚ ਘੱਟੋ ਘੱਟ ਤੁਹਾਡੀਆਂ ਦੋ ਤਿੰਨ ਆਈਟਮਾਂ ਵਧੀਆ ਆ ਸਕਦੀਆਂ ਨੇ ਗਰੋਥ ਵਾਸਤੇ, ਅਤੇ ਉਹਦੇ ਪੈਸਿਆਂ ਦੇ ਵਿੱਚ ਜਿੰਕ ਵੀ ਚੰਗੀ ਆ ਸਕਦੀ ਹੈ, ਪੋਟਾਸ਼ ਵੀ ਚੰਗਾ ਆ ਸਕਦਾ। ਹੁਣ ਚੌਦਾਂ ਪੰਦਰਾਂ ਸੌ ਦੀ ਬੋਰੀ ਹੈ ਡੀ ਏ ਪੀ ਦੀ, ਠੀਕ ਹੈ, ਕਿੱਲੇ ਦੀ। ਅੱਧਾ ਗੱਟਾ ਵੀ ਪਾਉਂਦੇ ਤਾਂ ਸੱਤ ਅੱਠ ਸੌ ਦੀ ਹੋਊਗੀ। ਸੱਤ ਅੱਠ ਸੌ ਦਾ ਆਪਾਂ ਨੂੰ ਜਿਹੜਾ ਉਹਦੇ ਵਿੱਚ ਆਪਾਂ ਜਿੰਕ ਵੀ ਲੈ ਸਕਦੇ ਹਾਂ, ਪੋਟਾਸ਼ ਤੱਤ ਵੀ ਲੈ ਸਕਦੇ ਹਾਂ, ਹੋਰ ਕਾਫੀ ਬੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਜ਼ਮੀਨ ਨੂੰ ਬਚਾਉਣ ਦੇ ਲਈ ਆਪਾਂ ਲੈ ਸਕਦੇ ਹਾਂ। ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਪਾਓ ਜਿਨ੍ਹਾਂ ਦੇ ਨਾਲ ਤੁਹਾਡੀ ਜ਼ਮੀਨ ਖਰਾਬ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।